ਵੀਡੀਓ ਵੇਖਣ ਵਾਲੇ ਸਾਰੇ ਵੀਰ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਜੀ Malout Tractor Mandi। 22 ਜੂਨ ਅੱਜ ਦੀ ਡੇਟ ਹੈ ਜੀ, 2025 22 ਜੂਨ ਦੀ ਆਪਾਂ ਵੀਡੀਓ ਸਾਂਝੀ ਕਰ ਰਹੇ ਤੁਹਾਡੇ ਨਾਲ। ਤੇ Malout Tractor Mandi ਦੇਖ ਸਕਦੇ ਹੋ ਤੁਸੀਂ, ਜਿਹੜੀ ਕਿ ਹਰ ਐਤਵਾਰ ਨੂੰ ਉਹ ਬਠਿੰਡਾ ਚੌਂਕ ਹੈਗਾ ਜੀ। ਆ ਸਿੱਧਾ ਰੋਡ ਬਠਿੰਡੇ ਨੂੰ ਜਾ ਰਿਹਾ। ਬਠਿੰਡਾ ਰੋਡ ਦੇ ਉੱਤੇ ਹਰ ਸੰਡੇ ਨੂੰ ਇਹ ਮੰਡੀ ਲੱਗਦੀ ਹੈ। ਇੱਥੇ ਬਹੁਤ ਹੀ ਭਾਰੀ ਮਾਤਰਾ ਵਿੱਚ ਟਰੈਕਟਰ ਆਉਂਦੇ ਆ। ਇੱਥੇ ਤੁਹਾਨੂੰ ਹਰ ਪ੍ਰਕਾਰ ਦੇ ਤੇ ਹਰ ਸਟੇਟ ਦੇ ਨੰਬਰ ਟਰੈਕਟਰ ਮਿਲ ਜਾਣਗੇ ਤੇ ਬਾਹਰ ਦੇ ਨੰਬਰ, ਸਟੇਟ ਦੇ ਨੰਬਰ ਵੀ ਟਰੈਕਟਰ ਇੱਥੇ ਮਿਲ ਜਾਂਦੇ ਤੁਹਾਨੂੰ ਬੜੇ ਸਸਤੇ ਰੇਟਾਂ ਵਿੱਚ। ਤੇ ਆਪਾਂ ਹੁਣ ਸਭ ਤੋਂ ਪਹਿਲੇ ਤੁਹਾਨੂੰ ਆਪਣੇ ਮਾਨ ਟਰੈਕਟਰ ਵਰਕਸ਼ਾਪ ਵਾਲਿਆਂ ਦੇ ਤੁਹਾਨੂੰ ਟਰੈਕਟਰ ਦਿਖਾਈਏ ਸਭ ਤੋਂ ਪਹਿਲੇ, ਜਿਨ੍ਹਾਂ ਕੋਲ ਆ ਤੁਸੀਂ ਦੇਖ ਸਕਦੇ ਹੋ 485 ਤੋਂ ਲੈ ਕੇ ਉਹ 735, 6 ਤੋਂ 7 ਟਰੈਕਟਰ ਖੜ੍ਹੇ ਨੇ। ਆਹ ਆਪਣੇ ਕਰਮਜੀਤ ਅੰਕਲ ਜੀ ਦੇ ਨੇ ਤੇ ਇੱਕ ਆਹ ਖੜ੍ਹਾ ਜੀ। ਸਭ ਤੋਂ ਪਹਿਲੇ 5310 ਦੇਖੋ, ਪੰਜਾਬ ਨੰਬਰ ਹੈ, 2008 ਮਾਡਲ ਹੈ, 475 ਡਿਮਾਂਡ ਹੈ, ਟਾਇਰ ਚਾਰੇ ਨਵੇਂ ਨੇ ਬਿਲਕੁਲ। ਉਹ 485 ਜੀ 2020 ਮਾਡਲ, 4 ਲੱਖ ਤੇ 20 ਮਾਡਲ, 4,15,000 ਰੁਪਏ ਰੇਟ ਹੈ ਇਹਦਾ। ਅਗਲੇ ਟਾਇਰ ਵਧੀਆ, ਬੈਕ ਸਾਈਡ ਦੇ 30 ਤੋਂ 35 ਪੈਸੇ। ਤੇ 12 ਮਾਡਲ 750, PB 11 number ਹੈ, 12 ਮਾਡਲ ਹੈ ਤੇ ਰੇਟ ਇਹਦਾ 3,70,000 ਰੁਪਏ। ਟਾਇਰ ਘੱਟੋ ਘੱਟ 80 ਤੋਂ 85 ਪੈਸੇ ਟਾਇਰ ਪਏ ਆ। Sonalika 750, side gear, double clutch, power steering। ਇਸ ਤੇ ਮਾਡਲ ਤੇ ਰੇਟ ਲਿਖਿਆ ਨਹੀਂ ਹਲੇ, ਪਰ ਤੁਸੀਂ ਕਾਲ ਕਰ ਸਕਦੇ ਹੋ। ਥੱਲੇ ਤੁਹਾਨੂੰ ਨੰਬਰ ਸ਼ੋਅ ਹੋ ਰਿਹਾ ਆਪਣੇ ਅੰਕਲ ਕਰਮਜੀਤ ਦਾ। ਜ਼ਿਆਦਾ ਇਨਫੋਰਮੇਸ਼ਨ ਲੈਣ ਲਈ ਤੁਸੀਂ ਕਾਲ ਕਰ ਸਕਦੇ ਹੋ। ਤੇ ਸਪੈਸ਼ਲ ਐਡੀਸ਼ਨ 12+3 UG gear box ਦੇ ਵਿੱਚ 3630, ਪੰਜਾਬ ਨੰਬਰ ਹੈ ਤੇ ਇਸ ਦਾ ਵੀ ਰੇਟ ਲਿਖਿਆ ਨਹੀਂ ਹਾਲੇ ਇਹਨਾਂ ਤੱਕ। ਲੱਗਦੇ ਦੋਨੇ ਟਰੈਕਟਰ ਹਾਲੇ ਆਏ ਨੇ। 55 ਆ ਗਿਆ, 20 ਮਾਡਲ, ਇਹ ਸੈਂਟਰ ਗੇਅਰ ਦੇ ਵਿੱਚ। ਇਹਦੀ ਬਹੁਤ ਹੀ ਜ਼ਿਆਦਾ ਮਾਰਕੀਟ ਹੈ ਸੈਂਟਰ ਗੇਅਰ ਵਾਲੇ ਦੀ। 2 ਸਪੀਡ ਦੇ ਵਿੱਚ ਟਰੈਕਟਰ ਹੈ, 20 ਮਾਡਲ, 6,35,000 ਰੁਪਏ ਡਿਮਾਂਡ ਹੈ। ਟਾਇਰ ਵਗੈਰਾ ਸਾਰੇ ਨਾਲ ਦੇ ਨੇ, 80 ਤੋਂ 90 ਪੈਸੇ ਜਿਹੜੇ ਟਾਇਰ ਨੇ, ਸਾਰੇ ਨਾਲ ਦੇ ਟਾਇਰ ਨੇ। ਤੇ ਫਾਰਮਟਰੈਕ 45 ਸੁਪਰ ਮੈਕਸ, 11 ਮਾਡਲ, ਪੰਜਾਬ ਨੰਬਰ, 3,80,000 ਰੁਪਏ ਦੀ ਡਿਮਾਂਡ ਹੈ। Power steering, oil brake, centre gear, tyre ਵੀ ਵਧੀਆ ਪਏ ਟਰੈਕਟਰ ਦੇ, 80 ਤੋਂ 85 ਪੈਸੇ ਟਾਇਰ ਘੱਟੋ ਘੱਟ ਪਏ ਹੈ। 735 98 ਮਾਡਲ, 1,40,000 ਰੁਪਈਆ। ਬੈਕ ਸਾਈਡ ਦੇ ਟਾਇਰ 60 ਤੋਂ 65 ਪੈਸੇ, ਅਗਲੇ ਨਵੇਂ।
ਤੇ ਇਹ ਟਰੈਕਟਰ ਅੰਦਰ ਪੰਪ ਵਾਲਾ ਹੈ, ਸੈਲਫ ਸਟਾਰਟ ਹੈ। ਆਪਣੇ ਸੋਨਾਲੀਕਾ 750 RX side gear, Punjab number Faridkot ਦਾ। ਤੇ ਮਾਡਲ ਹਾਲੇ, ਮਾਡਲ ਤੇ ਰੇਟ ਲਿਖਿਆ ਨਹੀਂ ਹਾਲੇ, ਤੁਸੀਂ ਕਾਲ ਕਰ ਸਕਦੇ ਹੋ, ਤੁਹਾਨੂੰ ਨੰਬਰ ਚੱਲੀ ਜਾਂਦਾ ਥੱਲੇ। ਤੇ ਫਾਰਮ ਟਰੈਕ 60 ਆ ਗਿਆ, 99 ਮਾਡਲ, 1,90,000 ਰੁਪਈਆ। ਰੰਗ ਪੇਂਟ ਦਾ ਸਾਰਾ ਓਰੀਜਨਲ ਟਰੈਕਟਰ ਹੈ, ਡਬਲ ਕਲੱਚ ਹੈ। ਆ ਦੇਖੋ ਤੁਸੀਂ, ਟਾਇਰ ਬਿਲਕੁਲ ਨਵੇਂ ਨੇ ਬੈਕ ਸਾਈਡ ਦੇ, ਅਗਲੇ 60 ਤੋਂ 70 ਪੈਸੇ। ਅਰਜੁਨ ਆ ਗਿਆ 555, 555 ਦੇ ਹਾਲੇ ਰੇਟ ਲਿਖਿਆ ਨਹੀਂਗਾ। ਉਸ ਤੋਂ ਬਾਅਦ ਆਪਣੇ 724 12 ਮਾਡਲ, 2,65,000 ਰੁਪਈਆ। ਚਾਰੇ ਟਾਇਰ ਬਿਲਕੁਲ ਨਵੇਂ ਟਰੈਕਟਰ ਦੇ, JK company ਦੇ। ਤੇ 36 ਵੀ ਆ ਗਿਆ, 95 ਮਾਡਲ, ਡਿਮਾਂਡ ਆ ਪੂਰੇ 2.5 ਲੱਖ ਰੁਪਈਆ। ਚਾਰੇ ਟਾਇਰ ਬਿਲਕੁਲ ਨਵੇਂ, JK company ਦੇ ਚਾਰੇ। ਰੰਗ ਪੇਂਟ ਦਾ ਵੀ ਸਾਰਾ ਓਰੀਜਨਲ ਟਰੈਕਟਰ ਹੈ। ਉਸ ਤੋਂ ਬਾਅਦ ਆ ਗਿਆ ਜੀ ਆਪਣੇ 1035 ਮੈਸੀ, 10 ਮਾਡਲ, ਆਪਣੇ ਪੰਜਾਬ ਨੰਬਰ, 3 ਲੱਖ ਰੁਪਈਆ ਡਿਮਾਂਡ ਹੈ। 855, ਇਸ ਤੇ ਰੇਟ ਲਿਖਿਆ ਨਹੀਂ ਹੈਗਾ, ਨਾ ਮਾਡਲ ਲਿਖਿਆ। ਤੇ ਆ ਸੋਨਾਲੀਕਾ ਮਿਨੀ 60 ਖੜਾ, 2,85,000 ਰੁਪਏ ਡਿਮਾਂਡ ਹੈ, ਮਾਡਲ 12। ਤੇ ਇਹਨਾਂ ਦੇ ਰੇਟ ਲਿਖਿਆ ਨਹੀਂ ਹੋਇਆ। ਉਸ ਤੋਂ ਬਾਅਦ 11 ਮਾਡਲ 475, 2,05,000 ਰੁਪਏ ਡਿਮਾਂਡ ਹੈ 11 ਮਾਡਲ ਦੀ, ਬਾਹਰ ਦਾ ਨੰਬਰ ਹੈ ਸ਼ਾਇਦ ਇਹ। ਤੇ RJ number ਆ ਗਿਆ 475, ਇਹ ਵੀ ਆਪਣੇ ਗੁਰਪ੍ਰੀਤ ਅੰਕਲ ਕੋਲ ਖੜਾ। ਉਸ ਦੇ ਨਾਲ 855। ਨੰਬਰ ਮੈਂ ਤੁਹਾਨੂੰ ਪਹਿਲੇ ਦੱਸ ਦੇਣਾ ਆਪਣੇ, 9501671348। ਉਹ ਸੋਨਾਲੀਕਾ ਆ ਜਿਹੜੇ ਸਾਹਮਣੇ ਟਰੈਕਟਰ ਖੜੇ ਹੈਗੇ ਆ, ਚਾਰ ਤੋਂ ਪੰਜ ਟਰੈਕਟਰ ਆ ਹੋ ਗਏ ਤੇ ਬਾਕੀ ਆ ਤਿੰਨ ਤੋਂ ਚਾਰ ਆ ਖੜੇ ਆ। ਇਹ ਟਰੈਕਟਰ ਦੀ ਤੁਸੀਂ ਗੱਲਬਾਤ ਕਰਨੀ ਹੈ, ਤੁਹਾਨੂੰ ਨੰਬਰ ਆਪਾਂ ਲਾਤਾ, ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਆਪਣੇ ਆ ਗਿਆ ਫਾਰਮ ਟਰੈਕ 45, ਇਹ 10 ਮਾਡਲ ਹੈ, 2,40,000 ਰੁਪਏ ਡਿਮਾਂਡ ਹੈ, ਨੰਬਰ RJ ਦਾ। ਟਾਇਰ ਬਿਲਕੁਲ ਨਵੇਂ ਨੇ ਚਾਰੇ ਬਿਲ, ਤੁਸੀਂ ਦੇਖੋ JK ਦੇ 13 6 28 ਵਾਲੇ ਤੇ ਅਗਲੇ MRF ਦੇ ਬਿਲਕੁਲ ਨਵੇਂ ਟਾਇਰ ਨੇ ਚਾਰੇ। ਹੁਣ ਦਿਖਾਉਂਦੇ ਹਾਂ ਤੁਹਾਨੂੰ 750।
ਇਹ 750 2011 ਮਾਡਲ ਹੈ, 3,60,000 ਰੁਪਏ ਦੀ ਡਿਮਾਂਡ ਹੈ। ਚੈੱਕ ਕਰੋ ਕੰਡੀਸ਼ਨ। ਟਾਇਰਾਂ ਦੀ ਗੱਲ ਕਰੀਏ ਆਪਾਂ, 70 ਤੋਂ 80 ਪੈਸੇ ਚਾਰੇ ਟਾਇਰ ਹੀ ਪਏ ਆ MRF company ਦੇ, ਅਗਲੇ 750 16 ਵਾਲੇ ਤੇ ਬੈਕ ਸਾਈਡ ਦੇ 14 ਨੂੰ 28 ਵਾਲੇ। ਪਾਵਰ ਸਟੀਅਰਿੰਗ ਹੈ, ਡਬਲ ਲਿਫਟ ਪੰਪ ਹੈ, ਸਾਈਡ ਗੇਅਰ, ਤੇਲ brake, double clutch, top model tractor ਹੈ। ਤੇ ਇੱਕ ਉਹ ਸਾਹਮਣੇ ਦੇਖੋ ਤੁਸੀਂ 575, ਤੇ ਉਸ ਤੇ ਵੀ ਮਾਡਲ ਰੇਟ ਲਿਖਿਆ ਨਹੀਂ। ਇਹ ਵੀ ਆਪਣੇ ਗਿੱਲ ਟਰੈਕਟਰ ਵਾਲਿਆਂ ਦੇ ਕੋਲ ਖੜਾ ਹੈ। ਆਹ ਸ਼ੌਪ ਦੇਖ ਲਓ ਤੁਸੀਂ। ਇਹ ਸੱਤ ਤੋਂ ਅੱਠ ਟਰੈਕਟਰ ਇਹਨਾਂ ਕੋਲ ਖੜੇ ਆ, ਤੁਹਾਨੂੰ ਨੰਬਰ ਮੈਂ ਲਾਇਆ ਹੋਇਆ ਥੱਲੇ, ਤੇ ਜ਼ਿਆਦਾ ਇਨਫੋਰਮੇਸ਼ਨ ਲੈਣੀ ਤੁਸੀਂ ਇਹਨਾਂ ਨਾਲ ਕਾਲ ਕਰ ਸਕਦੇ ਹੋ, ਤੇ ਸੰਡੇ ਨੂੰ ਤੁਸੀਂ ਮੰਡੀ ਦੇ ਵਿੱਚ ਆ ਕੇ ਵਿਜ਼ਿਟ ਕਰ ਸਕਦੇ ਹੋ। ਤੇ ਆਪਾਂ ਤੁਹਾਨੂੰ ਹੋਰ ਅੱਗੇ ਟਰੈਕਟਰ ਦਿਖਾਉਂਦੇ ਹਾਂ, ਵੀਡੀਓ ਦੇ ਨਾਲ ਬਣੇ ਰਹੋ। ਲੋ ਜੀ, ਆ ਗਿਆ 275 ਉੱਚੀ ਟੈਂਕੀ ਵਾਲਾ, ਜਿਹਨੂੰ ਆਪਾਂ ਸਰਪੰਚ ਮਾਡਲ ਕਹਿੰਦੇ ਆ। 2006 ਮਾਡਲ, 1,90,000 ਰੁਪਏ ਰੇਟ ਹੈ ਇਹਦਾ। ਚਾਰੇ ਟਾਇਰ ਬਿਲਕੁਲ ਨਵੇਂ ਟਰੈਕਟਰ ਦੇ ਤੇ ਰੀਪੇਂਟ ਹੋਇਆ ਦੁਬਾਰਾ ਤੋਂ, ਚੈੱਕ ਕਰੋ ਤੁਸੀਂ। ਤੇ ਨਾਲ ਫਿਰ ਆ ਗਿਆ ਜੀ ਮਹਿੰਦਰਾ 20275, 98 ਮਾਡਲ, RJ number, 1,20,000 ਰੁਪਈਆ। ਟਾਇਰ ਕੱਸੇ ਹੋਏ ਨੇ ਚਾਰੇ, ਬਿਲਕੁਲ ਗੋਲ ਟਾਇਰ ਨੇ। ਤੇ ਸਵਰਾਜ ਦਾ 855, ਇਹ ਵੀ ਰੀਪੇਂਟ ਹੋਇਆ ਤੇ ਮਾਡਲ ਤੇ ਰੇਟ ਤੇ ਲਿਖਿਆ ਨਹੀਂ ਹੋਇਆ। ਉਹਦੇ ਨਾਲ ਫਾਰਮ ਟਰੱਕ 60 ਆ ਗਿਆ, 97 ਮਾਡਲ, 1,95,000 ਰੁਪਏ ਰੇਟ ਹੈ। ਟਾਇਰ 95 ਪੈਸੇ ਘੱਟੋ ਘੱਟ ਪਏ ਆ ਚਾਰੇ, ਬਿਲਕੁਲ ਨਵੇਂ ਹੀ ਕਹਿ ਸਕਦੇ ਹਾਂ ਆਪਾਂ। BKT ਦੇ ਟਾਇਰ ਨੇ ਚਾਰੇ। ਰੰਗ ਪੇਂਟ ਦਾ ਓਰੀਜਨਲ ਹੈ ਤੇ ਚੁੱਲ੍ਹਾ ਵੱਡਾ ਲੱਗਿਆ ਹੋਇਆ ਅੱਗੇ। ਉਸ ਦੇ ਨਾਲ 5500 ਪੰਜਾਬ ਨੰਬਰ, ਆਪਣੇ PB 22 number ਹੈ, 2009 ਮਾਡਲ ਹੈ ਤੇ 3,75,000 ਰੁਪਏ ਡਿਮਾਂਡ ਹੈ। Oil brake, side gear, check ਕਰੋ ਕੰਡੀਸ਼ਨ, ਪਾਵਰ ਸਟੀਅਰਿੰਗ ਹੈ ਤੇ ਛਤਰੀ ਲੱਗੀ ਹੋਈ ਹੈ ਫਾਈਬਰ ਵਾਲੀ। 3630 ਆ ਗਿਆ 50 ਹਾਰਸ ਪਾਵਰ ਦੇ ਵਿੱਚ, 18 ਮਾਡਲ, 5,65,000 ਰੁਪਏ ਰੇਟ ਹੈ ਇਹਦਾ। ਕਰੋ ਕੰਡੀਸ਼ਨ ਚੈੱਕ। ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਨਵੇਂ ਨੇ, ਬੈਕ ਸਾਈਡ ਦੇ 80 ਤੋਂ 90 ਪੈਸੇ ਟਾਇਰ ਪਏ ਆ। ਇਹਦੇ ਵੀ ਫਾਈਬਰ ਛਤਰੀ, 12+3, 3 ਸਪੀਡ ਦੇ ਵਿੱਚ ਹੈ ਟਰੈਕਟਰ। ਤੇ ਉਹਦੇ ਨਾਲ ਮੈਸੀ 245, ਰੇਟ ਹਾਲੇ ਇਸ ਤੇ ਲਿਖਿਆ ਨਹੀਂ ਹੋਇਆ। ਫਿਰ B 275 ਆ ਗਿਆ ਮਹਿੰਦਰੇ। ਮਹਿੰਦਰਾ ਆ ਗਿਆ ਜੀ, 2008 ਮਾਡਲ ਹੈ, 2,35,000 ਰੁਪਏ ਰੇਟ ਹੈ ਇਹਦਾ। ਤੇ ਇਹਦੇ ਅਗਲੇ ਟਾਇਰ ਬਿਲਕੁਲ ਨਵੇਂ ਹੈ। ਬੈਕ ਸਾਈਡ ਦੇ ਟਾਇਰਾਂ ਦੀ ਗੱਲ ਕਰੀਏ, 70 ਤੋਂ 75 ਪੈਸੇ ਘੱਟੋ ਘੱਟ ਟਾਇਰ ਹੈਗੇ ਨੇ। ਸੈਲਫ ਸਟਾਰਟ ਹੈ, ਇੰਜਨ ਗੇਅਰ ਦਾ ਓਕੇ ਹੈ ਪੂਰਾ। ਤੇ ਉਸ ਦੇ ਨਾਲ 4 ਵੀਲ ਡਰਾਈਵ ਸਵਰਾਜ ਦਾ 855, ਪਾਵਰ ਸਟੀਅਰਿੰਗ, 2022 ਮਾਡਲ, 7,70,000 ਰੁਪਏ ਰੇਟ ਹੈ। ਤੇ ਆ ਕਰੋ ਕੰਡੀਸ਼ਨ ਚੈੱਕ, ਟਾਇਰ ਵਗੈਰਾ ਨਵੇਂ ਵਰਗੇ ਨੇ ਚਾਰੇ। ਤੇ ਆ 2 ਸਪੀਡ ਦੇ ਵਿੱਚ, ਸੈਂਟਰ ਗੇਅਰ ਦੇ ਵਿੱਚ ਟਰੈਕਟਰ ਹੈ, 4x4 reverse PTO। ਤੇ ਆਈਸ਼ਰ, ਆਈਸ਼ਰ ਦਾ ਆ ਗਿਆ ਜੀ 241 ਸਿੰਗਲ, 2018 ਮਾਡਲ ਹੈ, 2,80,000 ਰੁਪਏ ਦੀ ਡਿਮਾਂਡ ਹੈ। ਕਰੋ ਚੈੱਕ, ਨਾਲ ਦੇ ਟਾਇਰ ਨੇ, ਬੈਕ ਸਾਈਡ ਦੇ 80 ਕੁ ਪੈਸੇ ਤੇ ਅਗਲੇ ਟਾਇਰ ਅਗਲੇ 70 ਤੋਂ 75 ਪੈਸੇ ਨੇ। ਤੇ ਆ ਤੁਸੀਂ ਚੈੱਕ ਕਰੋ, ਬਿਲਕੁਲ ਹੀ ਨਵਾਂ ਟਰੈਕਟਰ ਹੈ। 2,80,000 ਰੁਪਏ ਡਿਮਾਂਡ ਹੈ 18 ਮਾਡਲ ਦੀ। ਬਾਕੀ ਮੌਕੇ ਤੇ ਘੱਟ ਵੱਧ ਹੋ ਜਾਊਗਾ, ਮੌਕੇ ਤੇ ਤੁਹਾਡਾ ਮਾਨਤਾਨ ਹੋ ਜਾਊਗਾ ਤੁਸੀਂ ਟਰੈਕਟਰ ਲੈਣ ਆਉਂਗੇ ਤਾਂ। ਤੇ 745 ਆ ਗਿਆ ਸੋਨਾਲੀਕਾ, 15 ਮਾਡਲ ਹੈ। ਮਾਡਲ ਕੱਲਾ ਲਿਖਿਆ ਹੋਇਆ, ਰੇਟ ਇਹਦਾ ਮਿਟਿਆ ਹੋਇਆ। ਤੇ ਆ ਕਰੋ ਕੰਡੀਸ਼ਨ ਚੈੱਕ, ਮਲੋਟ ਮੰਡੀ ਦੇ ਵਿੱਚ ਹੀ ਖੜਾ, ਤੁਸੀਂ ਆ ਸਕਦੇ ਹੋ ਇੱਥੇ। ਆਇਲ ਬ੍ਰੇਕ, ਸਾਈਡ ਗੇਅਰ ਦੇ ਵਿੱਚ ਹੈ, power steering, double lift pump ਹੈ। ਤੇ 5105 ਆ ਗਿਆ ਜੌਨ ਡੀਅਰ, ਇਹ 2018 ਮਾਡਲ ਹੈ, 3,90,000 ਰੁਪਏ ਰੇਟ ਹੈ ਇਸਦਾ, 18 ਮਾਡਲ। ਤੇ ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ 80 ਤੋਂ 90 ਪੈਸੇ ਪਏ ਹੈ, ਬੈਕ ਸਾਈਡ ਦੇ ਟਾਇਰ ਘੱਟੋ ਘੱਟ 70 ਤੋਂ 75 ਪੈਸੇ ਪਏ ਹੈ। ਆਹ ਦੇਖੋ ਤੁਸੀਂ, ਬੈਂਪਰ ਹੈਵੀ ਲੱਗਿਆ ਹੋਇਆ, ਬਹੁਤ ਹੀ ਹੈਵੀ ਲੱਗਿਆ ਬੈਂਪਰ। ਅਰਜੁਨ ਦਾ ਆ ਗਿਆ 605, ਇਹ 2007 ਮਾਡਲ ਹੈ। ਦੇਖੋ ਤੁਸੀਂ, 3,15,000 ਰੁਪਏ ਰੇਟ ਹੈ ਇਸਦਾ। ਟਾਇਰ ਅੱਧੇ ਤੋਂ ਜ਼ਿਆਦਾ ਪਏ ਆ, 65 ਤੋਂ 70 ਪੈਸੇ ਟਾਇਰ ਘੱਟੋ ਘੱਟ ਪਏ ਆ। ਅਗਲੇ ਉਸ ਤੋਂ ਵੀ ਜ਼ਿਆਦਾ ਨੇ, ਅਗਲੇ 80 ਤੋਂ 90 ਪੈਸੇ ਟਾਇਰ ਪਏ ਆ। ਆਹ ਦੇਖੋ ਤੁਸੀਂ, ਉਹਦੇ ਨਾਲ 475 ਆ ਗਿਆ ਮਹਿੰਦਰਾ, ਇਹ ਰੰਗ ਪੇਂਟ ਦਾ ਓਰੀਜਨਲ ਹੈ, 98 ਮਾਡਲ ਹੈ, 1,45,000 ਰੁਪਏ ਰੇਟ ਹੈ ਇਹਦਾ, 98 ਮਾਡਲ ਦਾ। ਤੇ ਅਗਲੇ ਟਾਇਰ ਰੇਡੀਅਲ 80 ਤੋਂ 90 ਪੈਸੇ, ਬੈਕ ਸਾਈਡ ਦੇ ਅੱਧੇ ਕੁ ਟਾਇਰ ਪਏ ਆ, ਉਹ ਜੇਕੇ ਦੇ ਨੇ। MM 39 ਆ ਗਿਆ ਸੋਨਾਲੀਕਾ, 2019 ਮਾਡਲ ਹੈ, 3,75,000 ਰੁਪਏ ਰੇਟ ਹੈ ਇਹਦਾ। ਆਇਲ ਬ੍ਰੇਕ, ਸਾਈਡ ਗੇਅਰ ਤੇ mileage master, double lift pump, ਤੇਲ ਬ੍ਰੇਕ ਹੈ। ਕਰੋ ਕੰਡੀਸ਼ਨ ਚੈੱਕ। ਸਵਰਾਜ ਦਾ 855, ਅਗਲੇ ਟਾਇਰ ਨਵੇਂ ਹੈ। ਤੇ ਬੈਕ ਸਾਈਡ ਦੇ ਟਾਇਰ ਲਗਭਗ 70 ਤੋਂ 75 ਪੈਸੇ ਪਏ ਆ। 2012 ਮਾਡਲ ਹੈ, 4,05,000 ਰੁਪਏ ਰੇਟ ਹੈ ਇਸਦਾ, 12 ਮਾਡਲ ਦਾ। ਕੰਡੀਸ਼ਨ, ਸੌਰੀ, 4,25,000 ਰੁਪਏ ਰੇਟ ਹੈ। ਇੱਧਰ ਦੇਖੋ ਤੁਸੀਂ, ਇੱਥੇ 25 ਲਿਖਿਆ ਹੋਇਆ ਤੇ ਆ ਇੱਧਰ 5 ਲਿਖਿਆ ਹੋਇਆ। ਤੇ 4,25,000 ਰੁਪਏ ਰੇਟ ਹੈ, 12 ਮਾਡਲ ਹੈ। ਕਰੋ ਕੰਡੀਸ਼ਨ ਚੈੱਕ। ਉਹਦੇ ਨਾਲ ਆ ਗਿਆ 575 DI, ਇਹ ਰੰਗ ਪੇਂਟ ਦਾ ਓਰੀਜਨਲ ਹੈ, ਅਗਲੇ ਟਾਇਰ ਨਵੇਂ ਹੈ, ਬੈਕ ਸਾਈਡ ਦੇ ਟਾਇਰ ਅੱਧੇ ਨੇ, 96 ਮਾਡਲ ਹੈ, 1,70,000 ਰੁਪਏ ਰੇਟ ਹੈ ਇਸਦਾ।
ਤੇ ਆਹ ਸੀ ਜੀ ਅੱਜ ਦੀ ਵੀਡੀਓ ਮਲੋਟ ਮੰਡੀ ਦੀ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਵੀਡੀਓ ਵਧੀਆ ਲੱਗੀ ਹੈ ਤੇ ਵੀਡੀਓ ਨੂੰ ਕਰ ਲਿਓ ਲਾਈਕ, ਚੈਨਲ ਨੂੰ ਆਪਣੇ ਕਰ ਲਿਓ ਸਬਸਕ੍ਰਾਈਬ। ਇਹ ਜੀ ਵੀਡੀਓ ਆਪਾਂ ਤੁਹਾਡੇ ਲਈ ਲਿਆਂਦੇ ਰਹਾਂਗੇ ਆਪਣੇ ਚੈਨਲ ਤੇ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।